ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਪਿਛਲੀ ਵੀਡੀਓ ਦੇ ਵਿੱਚ ਅਸੀਂ ਸਰਦਾਰ ਹਰਭਜਨ ਸਿੰਘ ਰੈਣੂ ਜੀ ਦੀ ਰਚਨਾ ਮੇਰੇ ਨਾਲ ਤੁਰੋ ਨੂੰ ਪੜ੍ਹ ਚੁੱਕੇ ਹਾਂ। ਇਸ ਵੀਡੀਓ ਦੇ ਵਿੱਚ ਅਸੀਂ ਉਹਨਾਂ ਦੀ ਰਚਨਾ ਕਿਹਨਾਂਤੋਂਪੁੱਛਦਾਹੈਂ ਨੂੰ ਪੜ੍ਹਨ ਜਾ ਰਹੇ ਹਾਂ। ਇਹ ਰਚਨਾ ਜਿਹੜੀ ਹੈ, ਉਹਦਾ ਮੁੱਖ ਉਦੇਸ਼ ਜਿਹੜਾ ਹੈਗਾ, ਉਹ ਹੈ ਅਜੋਕੇ ਮੱਧ ਵਰਗ ਤੋਂ ਇਨਕਲਾਬ ਦੀ ਆਸ ਕਰਨੀ ਜਿਹੜੀ ਹੈ, ਉਹ ਫਜ਼ੂਲ ਹੈ। ਸੋ ਇਹ ਤਾਂ ਰਾਜਨੀਤਿਕਾਂ ਦੇ ਝੋਲੀ ਚੁੱਕ ਬਣੇ ਹੋਰ ਅਮੀਰ ਹੋਣ ਦੀ ਦੌੜ ਵਿੱਚ ਜਿਹੜੇ ਸੀ ਇਹਨੇ ਉਹ ਲੱਗੇ ਹੋਏ ਨੇ। ਸੋ ਜਿਹੜੇ ਆਮ ਲੋਕ ਨੇ, ਆਮ ਲੋਕ ਵੀ ਭੁੱਖ ਨੰਗ ਕੱਟਦੇ, ਸਬਰ ਸ਼ੁਕਰਾਨਾ ਭਰਿਆ ਜੀਵਨ ਗੁਜ਼ਾਰਨ ਵਾਲੇ ਹੁੰਦੇ ਨੇ। ਇਸ ਕਰਕੇ ਭਗਤ ਸਿੰਘ, ਸਫਦਰ ਹਾਸ਼ਮੀ ਅਤੇ ਪਾਸ਼ ਵਰਗੇ ਇਨਕਲਾਬੀ ਬਾਰ-ਬਾਰ ਪੈਦਾ ਨਹੀਂ ਹੁੰਦੇ। ਇਹ ਤਾਂ ਸਿਰਫ ਲੇਖਕਾਂ ਦੀਆਂ ਕਲਮਾਂ ਨੇ, ਜਿਹੜੀਆਂ ਕਿ ਹਰ ਵਕਤ ਜੂਝਦੀਆਂ ਰਹਿੰਦੀਆਂ ਨੇ। ਆਓ ਪੜ੍ਹਦੇ ਹਾਂ ਉਹਨਾਂ ਦੀ ਰਚਨਾ ਕਿਹਨਾਂਤੋਂਪੁੱਛਦਾਹੈਂ। ਇਹ ਰਚਨਾ ਜਿਹੜੀ ਹੈ, ਉਹ ਬਹੁਤ ਹੀ ਪ੍ਰਸਿੱਧ ਨਾਟਕਕਾਰ ਗੁਰਸ਼ਰਨ ਸਿੰਘ ਨੂੰ ਸੰਬੋਧਿਤ ਕੀਤੀ ਗਈ ਹੈ, ਜਿਹੜੇ ਕਿ ਆਪਣੇ ਨਾਟਕਾਂ ਦੇ ਵਿੱਚ ਭਾਈ ਮੰਨਾ ਸਿੰਘ ਪਾਤਰ ਦੇ ਰੂਪ ਵਿੱਚ ਮੱਧਵਰਗੀ ਲੋਕਾਂ ਤੋਂ ਇਨਕਲਾਬ ਦੀ ਆਸ ਕਰਦਾ ਸੀ, ਪਰ ਕਵੀ ਉਹ ਮੱਧ ਵਰਗ ਦੀ ਸੀਮਾ ਨੂੰ ਇਸ ਰਚਨਾ ਦੇ ਰਾਹੀਂ ਉਘਾੜ ਰਿਹਾ ਹੈ। ਆਓ ਪੜ੍ਹਦੇ ਹਾਂ ਉਹਨਾਂ ਦੀ ਰਚਨਾ ਕਿਹਨਾਂਤੋਂਪੁੱਛਦਾਹੈਂ। ਭਾਈ ਮੰਨਾ ਸਿੰਘ, ਕਿਹਨਾਂਤੋਂ ਪੁੱਛਦਾਹੈਂ? ਬਾਰ-ਬਾਰ ਇਹ ਸਵਾਲ, ਕਿੰਨਾ ਕੁ ਬਦਲਿਆ ਮੌਸਮ ਤੇ ਕੌਣ ਬਦਲੇਗਾ, ਕੌਣ ਨਿੱਤਰੇਗਾ? ਸੋ ਕਵੀ ਭਾਈ ਮੰਨਾ ਸਿੰਘ ਨੂੰ ਕਹਿੰਦਾ ਹੈ ਕਿ ਕਿਹਨਾਂ ਤੋਂ ਬਾਰ-ਬਾਰ ਰਾਜਨੀਤਿਕ ਤੇ ਆਰਥਿਕ ਵਾਤਾਵਰਨ ਦੀ ਤਬਦੀਲੀ ਦੇ ਬਾਰੇ ਪ੍ਰਸ਼ਨ ਪੁੱਛ ਕੇ ਕਿੰਨਾ ਲੋਕਾਂ ਤੋਂ ਉਮੀਦਾਂ ਕਰ ਰਿਹਾ ਹੈ, ਤੇ ਕੌਣ ਨਿੱਤਰੇਗਾ, ਕੌਣ ਬਦਲੇਗਾ ਤੇ ਕੌਣ ਨਿੱਤਰੇਗਾ? ਉਹ ਕੀ ਸਮਝਦਾ ਕਿ ਇਹਨਾਂ ਮੱਧ ਵਰਗੀ ਲੋਕਾਂ ਦੇ ਵਿੱਚੋਂ ਕੋਈ ਵੀ ਇਸ ਨੂੰ ਨਾ ਤਾਂ ਬਦਲੇਗਾ, ਨਾ ਹੀ ਨਿੱਤਰੇਗਾ। ਫਿਰ ਕਹਿੰਦਾ, ਉਹ ਜਵਾਬ ਦੇਣ ਨਹੀਂ ਆਏ, ਨਾ ਸਵਾਲ ਸੁਣਨ।
ਦਵਾਈ ਦੀ ਤਰ੍ਹਾਂ ਖਾਣ ਨਹੀਂ ਆਏ ਤੇਰੇ ਪਰਚੀਆਂ 'ਤੇ ਲਿਖੇ ਨੁਸਖੇ। ਇਹ ਤਾਂ ਭੀੜ ਜੁੜੀ ਹੈ ਜੋ ਕਿਤੇ ਵੀ ਜੁੜ ਜਾਂਦੀ ਹੈ ਕੁਝ ਸਮਾਂ ਤਫਰੀਹ ਖਾਤਰ। ਤਫਰੀਹ ਹੁੰਦਾ ਮਨੋਰੰਜਨ। ਹੁਣ ਕੀ ਕਹਿੰਦਾ? ਉਹ ਜਵਾਬ ਦੇਣ ਨਹੀਂ ਆਏ, ਨਾ ਸਵਾਲ ਸੁਣਨ। ਭਾਵ ਜਿਹੜੀ ਭੀੜ, ਜਿਹੜੀ ਮੱਧ ਵਰਗੀ ਲੋਕਾਂ ਦੀ ਭੀੜ ਇਕੱਠੀ ਹੋਈ ਹੈ, ਉਹ ਤੇਰੇ ਨਾ ਤਾਂ ਜਵਾਬ ਦੇਣ ਆਏ ਆ, ਨਾ ਤੇਰੇ ਸਵਾਲ ਸੁਣਨ ਆਏ ਆ, ਨਾ ਹੀ ਦਵਾਈ ਦੀ ਤਰ੍ਹਾਂ ਖਾਣ ਨਹੀਂ ਆਏ ਤੇਰੇ ਪਰਚੀਆਂ 'ਤੇ ਲਿਖੇ ਨੁਸਖੇ, ਕਿ ਨਾ ਹੀ ਦਵਾਈ ਦੀ ਤਰ੍ਹਾਂ ਤੇਰੇ ਪਰਚੀਆਂ 'ਤੇ ਲਿਖੇ ਹੋਏ ਨੁਸਖੇ ਜਿਹੜੇ ਆ ਉਹ ਖਾਣ ਆਏ ਆ। ਅਤੇ ਇਹ ਭੀੜ ਜੁੜੀ ਹੈ ਜੋ ਕਿਤੇ ਵੀ ਜੁੜ ਜਾਂਦੀ ਹੈ। ਜਿਹੜੀ ਭੀੜ ਆ, ਉਹ ਭੀੜ ਜੁੜੀ ਆ ਜਿਹੜੀ ਕਿਤੇ ਵੀ ਜੁੜ ਜਾਂਦੀ ਹੈ ਕੁਝ ਸਮਾਂ ਤਫਰੀਹ ਖਾਤਰ, ਕਿ ਕੁਝ ਸਮਾਂ ਆਪਣੀ ਤਫਰੀਹ ਭਾਵ ਮਨੋਰੰਜਨ ਦੀ ਖਾਤਰ ਇਹ ਕਿਤੇ ਵੀ ਜੁੜ ਜਾਂਦੀ ਹੈ। ਤੇ ਤੂੰ ਜਿਨ੍ਹਾਂ ਦੀ ਗੱਲ ਕਰਦਾ, ਉਹ ਤਾਂ ਤੇਰੇ ਹੀ ਸ਼ਬਦ ਚਲਾਉਂਦੇ ਨੇ ਤਲਵਾਰਾਂ ਦੀ ਤਰ੍ਹਾਂ। ਹੁਣ ਕਹਿੰਦਾ ਕਿ ਤੂੰ ਜਿਨ੍ਹਾਂ ਦੀ ਗੱਲ ਕਰ ਰਿਹਾ, ਉਹ ਤਾਂ ਤੇਰੇ ਹੀ ਸ਼ਬਦ ਚਲਾਉਂਦੇ ਨੇ ਤਲਵਾਰਾਂ ਦੀ ਤਰ੍ਹਾਂ। ਭਾਵ ਕਿ ਜਿਨ੍ਹਾਂ ਮੱਧ ਵਰਗਾਂ ਤੋਂ ਤੂੰ ਇਨਕਲਾਬ ਦੀ ਆਸ ਕਰਦਾ, ਉਹ ਤਾਂ ਤੇਰੇ ਹੀ ਵਰਤੇ ਸ਼ਬਦਾਂ ਨੂੰ ਆਪਣੀ ਦਹਿਸ਼ਤ ਫੈਲਾਉਣ ਦੇ ਲਈ ਤਲਵਾਰਾਂ ਦੇ ਵਾਂਗ ਜਿਹੜਾ ਹੈਗਾ ਉਹ ਚਲਾ ਰਹੇ ਨੇ। ਉਹ ਤੇਰੇ ਪਾਤਰਾਂ ਦੀ ਤਰ੍ਹਾਂ ਮੰਚ 'ਤੇ ਗੱਤਕਾ ਨਹੀਂ ਖੇਡਦੇ, ਗਲੀਆਂ ਬਾਜ਼ਾਰਾਂ ਵਿੱਚ ਕਰਦੇ ਨੇ ਕਤਲੇਆਮ। ਹੁਣ ਕੀ ਕਹਿ ਰਿਹਾ ਕਵੀ ਕਿ ਉਹ ਤੇਰੇ ਨਾਟਕਾਂ ਦੇ ਪਾਤਰਾਂ ਦੀ ਤਰ੍ਹਾਂ ਮੰਚ ਦੇ ਉੱਤੇ, ਸਟੇਜ ਦੇ ਉੱਤੇ ਗੱਤਕਾ ਨਹੀਂ ਖੇਡਦੇ। ਕੀ ਕਰਦੇ ਨੇ? ਗਲੀਆਂ ਬਾਜ਼ਾਰਾਂ ਵਿੱਚ ਕਰਦੇ ਨੇ ਕਤਲੇਆਮ। ਉਹ ਤਾਂ ਸ਼ਰੇਆਮ ਗਲੀਆਂ ਤੇ ਬਾਜ਼ਾਰਾਂ ਵਿੱਚ ਕੀ ਕਰਦੇ ਨੇ? ਕਤਲੇਆਮ ਕਰਦੇ ਨੇ। ਤੂੰ ਮੌਸਮ ਦੀ ਗੱਲ ਕਰਨਾ, ਮੌਸਮ ਤਾਂ ਹੈ ਉਹਨਾਂ ਦੀਆਂ ਅੱਖੀਆਂ ਦੀ ਘੁਰਕੀ 'ਚ ਕੈਦ। ਹੁਣ ਕੀ ਕਹਿੰਦਾ ਕਿ ਤੂੰ ਮੌਸਮ ਦੀ ਤਰ੍ਹਾਂ ਉਹਨਾਂ ਲੋਕਾਂ ਦੇ ਬਦਲਣ ਦੀ ਗੱਲ ਕਰਦਾ, ਉਹ ਮੌਸਮ ਤਾਂ ਕਿੱਥੇ ਹੈ? ਘੁਰਕੀ 'ਚ ਕੈਦ। ਕਿਹੜੇ ਲੋਕਾਂ ਦੀ? ਜਿਹੜੇ ਰਾਜਨੀਤਿਕ ਲੋਕਾਂ ਦੀ, ਉਹਨਾਂ ਦੀ ਘੁਰਕੀ 'ਚ ਜਿਹੜਾ ਹੈਗਾ ਮੌਸਮ ਜਿਹੜਾ ਹੈਗਾ ਉਹ ਕੈਦ ਹੈ। ਮੱਧ ਵਰਗ ਦੀਆਂ ਅੱਖਾਂ ਦੀਆਂ ਘੁਰਕੀਆਂ ਵਿੱਚ ਕੈਦ ਹੈ ਤੇ ਹਵਾ ਦਾ ਰੁੱਖ ਫਿਰਦਾ ਉਹਨਾਂ ਦੇ ਮੋਢਿਆਂ ਟੰਗੇ ਹਥਿਆਰਾਂ ਦੇ ਨਾਲ ਨਾਲ।
ਹੁਣ ਕੀ ਕਹਿੰਦਾ ਕਿ ਹਵਾ ਦਾ ਰੁੱਖ ਜਿਹੜਾ ਹੈਗਾ, ਉਹਨਾਂ ਦੇ ਮੋਢਿਆਂ ਉੱਤੇ ਟੰਗੇ ਹੋਏ ਹਥਿਆਰਾਂ ਦੇ ਨਾਲ ਨਾਲ ਕੀ ਹੁੰਦਾ ਹੈ? ਬਦਲਦਾ ਹੈ। ਭਾਵ ਉਹਨਾਂ ਨੇ ਆਲੇ ਦੁਆਲੇ ਕੀ ਕਰ ਲਿਆ? ਦਹਿਸ਼ਤ ਦਾ ਮਾਹੌਲ ਜਿਹੜਾ ਹੈਗਾ, ਉਹਨੂੰ ਪੈਦਾ ਕਰ ਲਿਆ। ਤੂੰ ਉਹਨਾਂ ਦੇ ਕੰਨਾਂ 'ਚ ਪਾਉਂਦਾ ਬਰੋਬਰੀ ਦਾ ਮੰਤਰ। ਹੁਣ ਕੀ ਕਹਿੰਦਾ ਕਿ ਤੂੰ ਉਹਨਾਂ ਦੇ ਕੰਨਾਂ ਵਿੱਚ ਕੀ ਪਾ ਰਿਹਾ? ਬਰਾਬਰੀ ਦਾ ਮੰਤਰ ਜਿਹੜਾ ਹੈਗਾ ਪਾ ਰਿਹਾ, ਜੋ ਦੌੜ ਰਹੇ ਨੇ ਅਗਲੀ ਭੀੜ ਸ਼ਾਮਲ ਹੋਣ ਲਈ। ਜਿਹੜੇ ਲੋਕ ਅਗਲੀ ਭੀੜ ਵਿੱਚ ਸ਼ਾਮਲ ਹੋਣ ਲਈ ਦੌੜ ਰਹੇ ਨੇ, ਭਾਵ ਅਮੀਰ ਲੋਕਾਂ ਦੇ ਵਿੱਚ ਸ਼ਾਮਲ ਹੋਣ ਲਈ ਜਿਹੜਾ ਹੈਗਾ ਉਹ ਦੌੜ ਰਹੇ ਨੇ। ਜਿਨ੍ਹਾਂ ਦੀ ਸੋਚ ਉਣਦੀ ਹੈ ਮੱਕੜ ਜਾਲ। ਜਿਨ੍ਹਾਂ ਦੀ ਸੋਚ ਜਿਹੜੀ ਹੈ, ਉਹ ਰਾਜਨੀਤਿਕ ਸੱਤਾ ਦੀ ਕੁਰਸੀ ਦੇ ਪੈਰਾਂ ਵਿੱਚ ਆਪਣਾ ਮੱਕੜੀ ਦੀ ਤਰ੍ਹਾਂ ਜਾਲ ਬਣ ਕੇ ਉਹਨਾਂ ਨਾਲ ਚਿਪਕ ਜਾਣਾ ਸੋਚ ਰਹੀ ਹੈ। ਹਰ ਸੱਤਾ ਕੁਰਸੀ ਦੇ ਪੈਰਾਂ ਨਾਲ ਤੇਰੇ ਹਾਂ ਦੇ ਨਾਅਰੇ ਵਿੱਚੋਂ ਵੀ ਲੈਣ ਚੋਕਲੇਟੀ ਕੌਫੀ ਜਿਹਾ ਸਵਾਦ, ਜਾਂ ਫਿਰ ਭਰ ਲਿਆ ਹੋਵੇ ਕੋਕਾ ਕੋਲਾ ਦਾ ਤਿੱਖਾ ਭਰਪੂਰ ਘੁੱਟ। ਹੁਣ ਕੀ ਕਹਿੰਦਾ ਵਾ ਕਿ ਉਹ ਤਾਂ ਭਾਈ ਮੰਨਾ ਸਿੰਘ ਦੇ ਹਾਂ ਦੇ ਨਾਅਰੇ ਵਿੱਚੋਂ ਚੋਕਲੇਟੀ ਕੌਫੀ ਦਾ ਸਵਾਦ ਲੈਂਦੇ ਨੇ ਜਾਂ ਇਸ ਤਰ੍ਹਾਂ ਮਹਿਸੂਸ ਕਰਦੇ ਨੇ ਕਿ ਜਿਵੇਂ ਉਹਨਾਂ ਨੇ ਕੋਕਾ ਕੋਲਾ ਦਾ ਤਿੱਖਾ ਘੁੱਟ ਜਿਹੜਾ ਹੈਗਾ ਉਹ ਭਰ ਲਿਆ ਹੋਵੇ। ਭਾਵ ਦੁੱਖਾਂ ਦੇ ਵਿੱਚ ਮਾਰੇ ਗਏ ਲੋਕਾਂ ਦੇ ਪ੍ਰਤੀ ਕੀਤੀ ਹਮਦਰਦੀ ਦਾ ਜਿਹੜਾ ਉਹਨਾਂ ਨਾਲ ਕੋਈ ਵਾਸਤਾ ਨਹੀਂ। ਇੱਥੇ ਤਾਂ ਹਰ ਇੱਕ ਦੇ ਝੋਲੇ 'ਚ ਆਪਣਾ ਆਪਣਾ ਸੱਚ। ਕੀ ਕਹਿੰਦਾ ਕਿ ਇੱਥੇ ਤਾਂ ਹਰ ਇੱਕ ਦੇ ਮਨ ਰੂਪੀ ਝੋਲੇ ਦੇ ਵਿੱਚ ਆਪਣਾ ਆਪਣਾ ਸੱਚ ਹੈ। ਮੌਕੇ ਦੀ ਦਲੀਲ ਸਭ ਕੁਝ ਉਡਾ ਦੇਣ। ਮੌਕੇ ਦੀ ਦਲੀਲ ਨੂੰ ਕੁਝ ਨਹੀਂ ਸਮਝਦੇ, ਉਹਨੂੰ ਇਸ ਤਰ੍ਹਾਂ ਉਡਾ ਦਿੰਦੇ ਨੇ ਜਿਵੇਂ ਸਿਗਰਟ ਦੇ ਧੂੰਏਂ ਦੇ ਛੱਲਿਆਂ ਦੀ ਤਰ੍ਹਾਂ, ਜਿਵੇਂ ਸਿਗਰਟ ਦੇ ਧੂੰਏਂ ਜਿਹੜੇ ਹੈਗੇ ਆ ਉਹ ਛੱਲੇ ਬਣ ਕੇ ਤਾਂਹਾਂ ਨੂੰ ਉੱਡ ਜਾਂਦੇ ਨੇ। ਸੁਣਦੇ ਹੁੰਦੇ ਸਾਂ ਰੰਗ ਲਿਆਉਂਦਾ ਹੈ ਖੂਨ। ਕੀ ਕਹਿੰਦਾ ਕਿ ਸੁਣਦੇ ਹੁੰਦੇ ਸੀ ਕਿ ਬਹਾਇਆ ਹੋਇਆ ਖੂਨ ਰੰਗ ਲਿਆਉਂਦਾ, ਭਾਵ ਕੁਰਬਾਨੀ ਕੀਤੀ ਜਿਹੜੀ ਹੈਗੀ ਆ ਜ਼ਰੂਰ ਰੰਗ ਲਿਆਉਂਦੀ ਹੈ। ਦੱਸੀਂ ਜਰਾ ਆਪਣੀ ਬੀਤੀ ਔਧ ਦਾ ਕਰਕੇ ਲੇਖਾ। ਹੁਣ ਕੀ ਕਹਿੰਦਾ ਕਿ ਆਪਣੀ ਬੀਤੀ ਹੋਈ ਔਧ, ਭਾਵ ਉਮਰ ਦਾ ਲੇਖਾ ਕਰਕੇ ਦੱਸੀਂ ਕਿ ਕਿੰਨੀ ਵਾਰ ਮੁੜ ਮੁੜ ਜੰਮਣ ਭਗਤ ਸਿੰਘ, ਸਫਦਰ ਹਾਸ਼ਮੀ ਤੇ ਪਾਸ਼, ਕੌਣ ਤੁਰਦਾ ਹੈ ਉਹਨਾਂ ਦੇ ਨਾਲ। ਕੀ ਕਹਿੰਦਾ ਕਿ ਆਪਣੀ ਬੀਤੀ ਹੋਈ ਉਮਰ ਦਾ ਲੇਖਾ ਕਰਕੇ ਦੱਸੀਂ ਕਿ ਕਿੰਨੀ ਵਾਰ ਭਗਤ ਸਿੰਘ, ਸਫਦਰ ਹਾਸ਼ਮੀ ਤੇ ਪਾਸ਼ ਜਿਹੜੇ ਆ ਉਹ ਮੁੜ ਮੁੜ ਜੰਮੇ ਨੇ।
ਕੌਣ ਤੁਰਦਾ ਹੈ ਉਹਨਾਂ ਦੇ ਨਾਲ, ਕਿ ਉਹ ਕੌਣ ਉਹਨਾਂ ਦੇ ਨਾਲ ਤੁਰਦਾ ਹੈ ਤੇ ਉਹਨਾਂ ਦਾ ਰਾਹ ਤੁਰਦਾ ਹੋਇਆ ਕੁਰਬਾਨੀ ਜਿਹੜੀ ਹੈਗੀ ਆ ਉਹ ਕਰਦਾ ਹੈ। ਇਹ ਤਾਂ ਕਲਮਾਂ ਨੇ ਕਲਮਾਂ। ਕੀ ਹੁਣ ਕੀ ਕਹਿੰਦਾ ਕਿ ਇਹ ਤਾਂ ਸਿਰਫ ਲੇਖਕਾਂ ਦੀਆਂ ਕਲਮਾਂ ਹਨ, ਆਪਣੇ ਖੂਨ ਚੋਂ ਲੈ ਕੇ ਜੀਵਨ ਪ੍ਰਾਣ, ਜਿਹੜੀਆਂ ਆਪਣੇ ਖੂਨ ਦੇ ਵਿੱਚੋਂ ਜੀਵਨ ਪ੍ਰਾਣ ਲੈ ਕੇ ਜੂਝਦੀਆਂ, ਜੁੜਦੀਆਂ, ਜੂਝਦੀਆਂ, ਬਾਰ-ਬਾਰ ਜੁੜ ਰਹੀਆਂ ਨੇ ਮੁੜ ਮੁੜ ਕੇ ਤੇ ਜੂਝ ਰਹੀਆਂ ਨੇ। ਲੋਕ ਤਾਂ ਲੋਕ ਨੇ ਅੱਧੀ ਜਾਂ ਪੂਰੀ ਖਾ ਕੇ ਸੌਂ ਜਾਣ ਵਾਲੇ। ਹੁਣ ਕਹਿੰਦਾ ਕਿ ਲੋਕ ਤਾਂ ਅਜਿਹੇ ਲੋਕ ਨੇ ਜਿਹੜੇ ਅੱਧੀ ਜਾਂ ਪੂਰੀ ਖਾ ਕੇ ਰੱਬ ਦੀ ਰਜ਼ਾ ਵਿੱਚ ਰਹਿੰਦੇ ਹੋਏ ਸੌਂ ਜਾਣ ਵਾਲੇ, ਰਜ਼ਾ ਵਿੱਚ ਸ਼ੁਕਰ ਮਨਾਉਣ ਵਾਲੇ, ਰੱਬ ਦੀ ਰਜ਼ਾ ਵਿੱਚ ਸ਼ੁਕਰ ਮਨਾਉਂਦੇ ਨੇ ਤੇ ਸੌਂ ਜਾਂਦੇ ਨੇ। ਭਾਈ ਮੰਨਾ ਸਿੰਘ, ਕਿਹਨਾਂਤੋਂਪੁੱਛਦਾਹੈਂ ਤੂੰ ਸਵਾਲ? ਭਾਈ ਮੰਨਾ ਸਿੰਘ ਵੱਲੋਂ ਉਮੀਦਾਂ ਲਾ ਕੇ, ਆਸ ਰੱਖ ਕੇ ਇਹਨਾਂ ਲੋਕਾਂ ਤੋਂ ਸਵਾਲ ਪੁੱਛਣ ਦਾ ਕੋਈ ਸਾਰਥਕ ਨਤੀਜਾ ਜਿਹੜਾ ਹੈਗਾ ਉਹ ਨਿਕਲਣ ਦੀ ਆਸ ਕਵੀ ਨੂੰ ਨਹੀਂ ਹੈ।